ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਪਹਿਲਾ, ਸਮੈਸਟਰ ਪਹਿਲਾ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅਸੀਂ ਅੱਜ ਤੁਹਾਡੀ ਕਾਵਿ ਪੁਸਤਕ ਕਾਵਿ ਸੁਮਨ ਵਿੱਚ ਦਰਜ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਰਾਜਨੀਤੀ ਦੀ ਵਿਆਖਿਆ ਕਰਾਂਗੇ। ਵਿਦਿਆਰਥੀਓ, ਅੰਮ੍ਰਿਤਾ ਪ੍ਰੀਤਮ ਨੇ ਇਸ ਕਵਿਤਾ ਵਿੱਚ ਰਾਜਨੀਤੀ ਨੂੰ ਕਲਾਸਿਕ ਫਿਲਮ ਕਿਹਾ ਹੈ, ਜਿਸ ਦਾ ਹੀਰੋ ਰੋਜ਼ ਆਪਣਾ ਨਾਮ ਬਦਲਦਾ ਹੈ ਅਤੇ ਹੀਰੋਇਨ ਹਕੂਮਤ ਦੀ ਕੁਰਸੀ ਹੈ। ਭਾਵ ਹਕੂਮਤ ਦੀ ਕੁਰਸੀ ਲਈ ਆਪਸੀ ਖਿੱਚੋਤਾਣ ਅਤੇ ਝਗੜਿਆਂ ਦੀ ਇੱਕ ਕਹਾਣੀ ਨੂੰ, ਜੋ ਹੁਣ ਤੱਕ ਰਾਜਨੀਤੀ ਦੇ ਖੇਤਰ ਵਿੱਚ ਹੁੰਦੀ ਆਈ ਹੈ, ਨੂੰ ਬੜੇ ਹੀ ਵਿਅੰਗਮਈ ਢੰਗ ਨਾਲ ਪੇਸ਼ ਕੀਤਾ ਹੈ। ਕਵਿੱਤਰੀ ਲਿਖਦੀ ਹੈ, ਸੁਣਿਆ ਹੈ ਕਿ ਰਾਜਨੀਤੀ ਇੱਕ ਕਲਾਸਿਕ ਫਿਲਮ ਹੈ, ਹੀਰੋ ਬਹੁਪੱਖੀ ਪ੍ਰਤਿਭਾ ਦਾ ਮਾਲਕ ਰੋਜ਼ ਆਪਣਾ ਨਾਮ ਬਦਲਦਾ। ਕਵਿੱਤਰੀ ਲਿਖਦੀ ਹੈ ਵੀ ਮੈਂ ਸੁਣਿਆ ਆ ਰਾਜਨੀਤੀ ਇੱਕ ਕਲਾਸਿਕ ਫਿਲਮ ਆ ਅਤੇ ਇਸ ਦਾ ਹੀਰੋ ਉਹ ਕਈ ਗੁਣਾਂ ਦਾ ਮਾਲਕ ਹੈ, ਉਹ ਇੱਕ ਨਹੀਂ, ਉਹ ਕਈ ਹਨ, ਕਈ ਗੁਣਾਂ ਦਾ ਮਾਲਕ ਹੈ ਅਤੇ ਰੋਜ਼ ਆਪਣਾ ਨਾਮ ਬਦਲਦਾ ਹੈ। ਹੀਰੋਇਨ ਹਕੂਮਤ ਦੀ ਕੁਰਸੀ ਉਹੀ ਰਹਿੰਦੀ ਹੈ, ਕੁਰਸੀ ਹਕੂਮਤ ਦੀ ਤਾਂ ਉਹੀ ਆ, ਹੀਰੋਇਨ ਉਹੀ ਆ ਜਿਹੜੀ ਹਕੂਮਤ ਦੀ ਕੁਰਸੀ ਆ। ਐਕਸ ਐਕਸਟਰਾ ਰਾਜ ਸਭਾ ਅਤੇ ਲੋਕ ਸਭਾ ਦੇ ਮੈਂਬਰ, ਜਿਹੜੇ ਫਿਲਮ ਵਿੱਚ ਐਕਸਟਰਾ ਜਾਂ ਸਾਈਡ ਐਕਟਰ ਜਾਂ ਹੋਰ ਗੌਣ ਕਲਾਕਾਰ ਹਨ, ਉਹ ਕੌਣ ਹਨ? ਰਾਜ ਸਭਾ ਅਤੇ ਲੋਕ ਸਭਾ ਦੇ ਬਾਕੀ ਮੈਂਬਰਾਂ ਮੈਂਬਰ। ਫਾਈਨਾਂਸਰ ਦਿਹਾੜੀਦਾਰ, ਮਜ਼ਦੂਰ, ਕਾਮੇ ਅਤੇ ਕਿਸਾਨ। ਦੇਖੋ ਵਿਦਿਆਰਥੀਓ, ਕਿੰਨਾ ਵੱਡਾ ਵਿਅੰਗ ਕੀਤਾ। ਰਾਜ ਕੋਈ ਕਰ ਰਿਹਾ ਅਤੇ ਇਸ ਫਿਲਮ ਦਾ ਫਾਈਨਾਂਸ ਕੌਣ ਕਰਦੇ ਨੇ, ਫਿਲਮ 'ਚ ਪੈਸਾ ਕਿਹਦਾ ਲੱਗਦਾ ਆ? ਦਿਹਾੜੀਦਾਰ, ਮਜ਼ਦੂਰ, ਕਾਮੇ ਅਤੇ ਕਿਸਾਨ, ਗਰੀਬਾਂ ਦਾ। ਗਰੀਬ ਲੋਕਾਂ ਦੇ ਪੈਸੇ 'ਤੇ ਇਹ ਰਾਜਨੀਤੀ ਦੇ ਜਿਹੜੇ ਕੀੜੇ ਨੇ, ਮੰਤਰੀ ਨੇ, ਉਹ ਐਸ਼ ਕਰਦੇ ਨੇ। ਫਾਈਨਾਂਸ ਕਰਦੇ ਨਹੀਂ, ਕਰਵਾਏ ਜਾਂਦੇ ਨੇ। ਇਹਨਾਂ ਤੋਂ ਧੱਕੇ ਨਾਲ ਪੈਸਾ ਖੋਹਿਆ ਜਾਂਦਾ ਹੈ। ਸੰਸਦ ਇੰਡੋਰ ਸ਼ੂਟਿੰਗ ਦਾ ਸਥਾਨ। ਸੰਸਦ ਕੀ ਹੈ? ਸੰਸਦ ਭਵਨ ਕੀ ਹੈ? ਇੰਡੋਰ ਸ਼ੂਟਿੰਗ ਹੁੰਦੀ ਹੈ, ਭਾਵ ਇੱਕ ਦਰਵਾਜ਼ੇ ਦੇ ਅੰਦਰ ਇੱਕ ਛੱਤ ਦੇ ਥੱਲੇ ਜੀ ਸ਼ੂਟਿੰਗ ਹੋ ਰਹੀ ਆ, ਉਹ ਕੀ ਆ? ਸੰਸਦ। ਅਖਬਾਰਾਂ ਆਊਟਡੋਰ ਸ਼ੂਟਿੰਗ ਦਾ ਸਥਾਨ। ਅਤੇ ਜਦੋਂ ਇਹ ਖਬਰਾਂ ਬਾਹਰ ਆ ਜਾਂਦੀਆਂ ਨੇ ਅਖਬਾਰਾਂ ਵਿੱਚ ਮੰਤਰੀਆਂ ਦੀਆਂ, ਤਾਂ ਇਹ ਆਊਟਡੋਰ ਵੀ ਦਰਵਾਜ਼ੇ ਤੋਂ ਬਾਹਰ ਸ਼ੂਟਿੰਗ ਦਾ ਥਾਂ ਬਣ ਜਾਂਦੀਆਂ ਨੇ। ਇਹ ਫਿਲਮ ਮੈਂ ਵੇਖੀ ਨਹੀਂ, ਸੁਣੀ ਹੈ, ਸਿਰਫ ਸੁਣੀ ਹੈ। ਕਵਿੱਤਰੀ ਕਹਿੰਦੀ ਆ ਵੀ ਰਾਜਨੀਤੀ ਦੀ ਜਿਹੜੀ ਫਿਲਮ ਹੈ ਨਾ, ਜੋ ਸੰਸਦ 'ਚ, ਰਾਜ ਸਭਾ 'ਚ ਹੁੰਦਾ, ਉਹ ਮੈਂ ਦੇਖਿਆ ਨਹੀਂ, ਸਿਰਫ ਸੁਣਿਆ ਆ ਮੈਂ, ਕਿਉਂਕਿ ਸੈਂਸਰ ਦਾ ਕਹਿਣਾ ਹੈ ਨਾਟ ਫਾਰ ਅਡਲਟਸ। ਅਡਲਟਸ ਭਾਵ ਬਾਲਗ। ਸੰਸ ਸੈਂਸਰ ਕਹਿੰਦਾ ਹੈ ਵੀ ਇਹ ਬਾਲਗ ਲੋਕ ਨਹੀਂ ਦੇਖ ਸਕਦੇ, ਭਾਵ ਸਮਝਦਾਰ ਲੋਕ ਨਹੀਂ ਦੇਖ ਸਕਦੇ, ਕਿਉਂਕਿ ਉਹ ਇਹਨੂੰ ਬਦਲਣ ਦਾ ਯਤਨ ਕਰਨਗੇ। ਸੋ ਵਿਦਿਆਰਥੀਓ, ਕਵਿੱਤਰੀ ਨੇ ਇਸ ਕਵਿਤਾ ਵਿੱਚ ਰਾਜਨੀਤੀ ਦੇ ਅਜਿਹੇ ਪੱਖ ਨੂੰ ਪੇਸ਼ ਕੀਤਾ ਹੈ ਜੋ ਸਾਡੇ ਬੌਧਿਕ ਪੱਖ ਨੂੰ ਟੁੰਬਦਾ ਹੈ ਅਤੇ ਸਾਨੂੰ ਇਹ ਮ ਸੋਚਣ 'ਤੇ ਮਜਬੂਰ ਕਰਦਾ ਹੈ ਕਿ ਅਸੀਂ ਕਦੋਂ ਤੱਕ ਇਹਨਾਂ ਰਾਜਨੀਤਿਕ ਘਿਨਾਉਣੇ ਅਨਸਰਾਂ ਦਾ ਸ਼ਿਕਾਰ ਹੁੰਦੇ ਰਹਾਂਗੇ।